ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਸੱਤਾ ਕਿਸ ਦੇ ਹੱਥ ਆਏਗੀ?
ਇਹ ਕੁਐਸਚਨ ਤੇ ਲੋਟਰੀ ਵਾਲਾ ਹੈ। ਅਕਾਲੀਆਂ ਦੇ ਵਿੱਚ ਇੱਕ ਧੜੇਬੰਦੀ ਬਣ ਗਈ ਹੈ। ਇੱਕ ਗਿਆਨੀ ਹਰਪ੍ਰੀਤ ਸਿੰਘ ਦਾ ਗਰੁੱਪ ਵਿੱਚ ਐਡ ਹੋ ਗਿਆ, ਜੋ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ, ਤੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ। ਪੰਜਾਬ ਵਾਸਤੇ ਕਿਹੜਾ ਪਾਰਟੀ ਕਿਹੜੀ ਪਾਰਟੀ ਅੱਛਾ ਸੋਚਦੀ? ਪਬਲਿਕ ਨੂੰ ਇਹ ਡਿਸਾਈਡ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਜੇ ਅਸੀਂ ਇਹਦੇ ਵਿੱਚ ਖੇਤਰੀ ਪਾਰਟੀ ਨੂੰ ਲੈ ਕੇ ਚੱਲੀਏ ਤੇ ਅਸੀਂ ਅਕਾਲੀ ਦਲ ਬਾਦਲ ਨੂੰ ਲੈ ਕੇ ਚੱਲਦੇ। ਕਾਂਗਰਸ ਨੂੰ ਦੇਖ ਲਈਏ, ਕਾਂਗਰਸ ਵੀ ਜੋ ਹੈ ਕਿ ਪਿਛਲੇ ਅਸੀਂ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ ਕਿ ਉਹਦਾ ਗ੍ਰਾਫ ਵਧ ਨਹੀਂ ਰਿਹਾ। ਫੇਸ ਵਾਸਤੇ ਕੈਲਕੂਲੇਟ ਕਰਦੇ ਹਾਂ, ਇਸ ਵੇਲੇ ਪੀਐਮ ਫੇਸ ਰਾਹੁਲ ਗਾਂਧੀ ਨੂੰ ਦਿੱਤਾ ਜਾਂਦਾ ਹੈ, ਪਰ ਲੋਕਾਂ ਦੇ ਵਿੱਚ ਰਾਹੁਲ ਗਾਂਧੀ ਦਾ ਉਹ ਵਾਲਾ ਲੈਵਲ ਅਡਾਪਟ ਨਹੀਂ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੇ ਤੁਸੀਂ ਪ੍ਰਿਯੰਕਾ ਗਾਂਧੀ ਆ ਜਾਏ ਤੇ ਹੋ ਸਕਦਾ ਕਿ ਕਾਂਗਰਸ ਅੱਗੇ ਡਿਵੈਲਪ ਕਰ ਸਕੇ। ਕਿ ਜਿਹੜੀ ਆਮ ਆਦਮੀ ਪਾਰਟੀ ਦਿੱਲੀ ਤੋਂ ਹਾਰ ਕੇ ਆਈ ਹੈ, ਉਹਨੇ ਵੀ ਇੱਥੇ ਡੇਰਾ ਜਮਾ ਲਿਆ। ਬੀਜੇਪੀ ਪੰਜਾਬ ਵਿੱਚ ਕੀ ਮੁੱਦਾ ਲੈ ਕੇ ਆਏਗੀ? ਕਿਆ ਅੱਜ ਤੱਕ ਜਿਹਦਾ ਕਾਂਗਰਸ ਨੇ ਕੋਈ ਮਸਲੇ ਹੱਲ ਨਹੀਂ ਕੀਤੇ, ਕਿਆ ਬੀਜੇਪੀ ਮਸਲੇ ਹੱਲ ਕਰਕੇ ਦੇਗੀ?
ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ?
ਉਹ ਗਿਆਨੀ ਹਰਪ੍ਰੀਤ ਵਾਲਾ ਜਿਹੜਾ ਅਕਾਲੀ ਦਲ ਬਣਿਆ, ਉਹਦੇ ਨਾਲ ਪੋਸਿਬਿਲਿਟੀ ਹੋ ਸਕਦੀ, ਪਰ ਇਹਦੇ ਵਿੱਚ ਅਸੀਂ ਕਹੀਏ ਕਿ ਨਹੀਂ ਜੀ, ਬਾਦਲ ਅਕਾਲੀ ਦਲ ਨਾਲ ਗੱਠਜੋੜ, ਉਹ ਬੜੇ ਮੁਸ਼ਕਲ ਹੈ। ਲੋਕਾਂ ਕੋਲੋਂ ਇਹ ਵੀ ਆਉਂਦਾ ਜੀ, ਆਮ ਆਦਮੀ ਪਾਰਟੀ ਦੇ ਦੋ ਟੁਕੜੇ ਹੋ ਜਾਣੇ ਆ, ਇੱਕ ਆਮ ਆਦਮੀ ਪਾਰਟੀ ਕੇਜਰੀਵਾਲ ਬਣ ਜਾਣੀ ਹੈ, ਇੱਕ ਆਮ ਆਦਮੀ ਪਾਰਟੀ Bhagwantmaan ਬਣ ਜਾਣੀ ਹੈ। ਹੁਣ ਅਸੀਂ ਦੂਜੇ ਪਾਸੇ ਤਿਕੋਣੀ ਚੀਜ਼ ਦੇਖੀਏ, ਹਰਪ੍ਰੀਤ ਅਕਾਲੀ ਦਲ, ਗਿਆਨੀ ਹਰਪ੍ਰੀਤ ਅਕਾਲੀ ਦਲ, ਆਮ ਆਦਮੀ ਪਾਰਟੀ Bhagwantmaan, ਜੇ ਉਹ ਟੁੱਟ ਜਾਂਦੀ ਹੈ ਤੇ ਬੀਜੇਪੀ, ਜੇ ਇਕੱਠੇ ਮਿਲ ਕੇ ਲੜਦੇ ਨੇ ਪੰਜਾਬ ਦੀ ਚੋਣਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjab Bharat Times ਤੇ ਮੈਂ ਹਾਂ ਮਨਦੀਪ ਕੌਰ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਪੱਖ ਦੇ ਮੁੱਦਿਆਂ ਦੇ ਉੱਤੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ Punjab Bharat Times ਦੇ ਵਿੱਚ। ਡਾਕਟਰ ਸਿੰਘ, ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ?
ਹਾਂ, ਦੇਖੋ ਮਨਦੀਪ, ਇਸ ਤਰ੍ਹਾਂ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਹਦੀਆਂ ਤਿਆਰੀਆਂ ਤੇ ਸਾਰੀਆਂ ਪਾਰਟੀਆਂ ਨੇ ਸਟਾਰਟ ਕਰ ਦਿੱਤੀਆਂ ਨੇ, ਪਰ ਮੇਨ ਚੀਜ਼ ਇਹ ਹੈ ਕਿ ਉਸ ਚੋਣਾਂ ਦੇ ਦੌਰਾਨ ਤੇ ਉਸ ਤੋਂ ਪਹਿਲੇ ਕੀ ਹਾਲਾਤ ਬਣਦੇ ਨੇ। ਜੇ ਅਸੀਂ ਅਲੱਗ-ਅਲੱਗ ਪਾਰਟੀਆਂ ਦੀ ਗੱਲ ਕਰੀਏ, ਮੰਨ ਲਓ ਕਿ ਅਸੀਂ ਸਟਾਰਟ ਕਰਦੇ ਹਾਂ ਅਕਾਲੀਆਂ ਤੋਂ, ਅਕਾਲੀਆਂ ਦਾ ਕੀ ਰੋਲ ਰਹੇਗਾ? ਹੁਣ ਜਿਹਦਾ ਅਕਾਲੀਆਂ ਦੇ ਵਿੱਚ ਇੱਕ ਧੜੇਬੰਦੀ ਬਣ ਗਈ ਹੈ, ਇੱਕ ਗਿਆਨੀ ਹਰਪ੍ਰੀਤ ਸਿੰਘ ਦਾ ਗਰੁੱਪ ਵਿੱਚ ਐਡ ਹੋ ਗਿਆ, ਜੋ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ, ਤੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਮੇਨ ਚੀਜ਼ ਹੈ ਕਿ ਮੁੱਦਾ ਜਿਹੜਾ ਹੈ ਪੰਜਾਬ ਦਾ, ਕਿ ਪੰਜਾਬ ਵਾਸਤੇ ਕਿਹੜਾ ਪਾਰਟੀ, ਕਿਹੜੀ ਪਾਰਟੀ ਅੱਛਾ ਸੋਚਦੀ ਹੈ। ਲੋਕਾਂ ਦੇ ਇੱਥੇ ਇੱਕੋ ਹੀ ਚੀਜ਼ ਚਾਹੀਦੀ ਹੈ ਕਿ ਜਿਹੜੀ ਪਾਰਟੀ ਪੰਜਾਬ ਵਾਸਤੇ ਅੱਛਾ ਸੋਚੇਗੀ, ਉਹਨੂੰ ਅਸੀਂ ਵੋਟ ਦੇਣਾ। ਪਰ ਜਿਹੜੇ ਪਬਲਿਕ ਨੂੰ ਇਹ ਡਿਸਾਈਡ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਜੇ ਅਸੀਂ ਇਹਦੇ ਵਿੱਚ ਖੇਤਰੀ ਪਾਰਟੀ ਨੂੰ ਲੈ ਕੇ ਚੱਲੀਏ ਤੇ ਅਸੀਂ ਅਕਾਲੀ ਦਲ ਬਾਦਲ ਨੂੰ ਲੈ ਕੇ ਚੱਲਦੇ, ਪਰ ਜੋ ਪਿੱਛੇ ਘਟਨਾਕ੍ਰਮ ਹੋਏ ਨੇ ਕਿ ਜਿੱਦਾਂ ਅਕਾਲੀ ਦਲ ਬਾਦਲ ਗਰੁੱਪ ਵੱਲੋਂ ਐਸਜੀਪੀਸੀ ਤੇ ਅਕਾਲ ਤਖਤ ਦੇ ਉੱਤੇ ਜੋ ਉਹਨਾਂ ਨੇ ਆਪਣੇ ਥਰੂ ਰੋਲ ਅਦਾ ਕੀਤੇ ਨੇ, ਉਹ ਲੋਕਾਂ ਦੇ ਵਿੱਚ ਬਹੁਤ ਗਲਤ ਮੈਸੇਜ ਗਿਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਆਉਣ ਦੇ ਨਾਲ ਉਹ ਜਿਹੜਾ ਤਣਾਅ ਵੱਧ ਗਿਆ ਕਿ ਇਹ ਹੁਣ ਕਿਹੜੇ ਪਾਸੇ ਸਿਆਸਤ ਜਾਏਗੀ। ਮੇਨ ਚੀਜ਼ ਹੈ ਕਿ ਸਾਡੇ ਪੰਜਾਬ ਨੂੰ ਕਿਹੜਾ ਬੰਦਾ ਖੁਸ਼ਹਾਲ ਰੱਖੇਗਾ, ਕਿਹੜਾ ਡਿਵੈਲਪਮੈਂਟ ਕਰੇਗਾ, ਕਿਹੜਾ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੇਗਾ। ਮੇਨ ਮੁੱਦਾ ਇਸ ਵੇਲੇ ਇਲੈਕਸ਼ਨ ਵਿੱਚ ਇਹ ਰਹੇਗਾ। ਹੁਣ ਜੇ ਅਸੀਂ ਦੂਜੇ ਪਾਸੇ ਕਾਂਗਰਸ ਨੂੰ ਦੇਖ ਲਈਏ, ਕਾਂਗਰਸ ਵੀ ਜੋ ਹੈ ਕਿ ਪਿਛਲੇ ਅਸੀਂ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ ਕਿ ਉਹਦਾ ਗ੍ਰਾਫ ਵੱਧ ਨਹੀਂ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਜੇ ਇੱਕ ਅੱਛਾ, ਜਿਹਨੂੰ ਅਸੀਂ ਪੀਐਮ ਫੇਸ ਵਾਸਤੇ ਕੈਲਕੂਲੇਟ ਕਰਦੇ ਹਾਂ, ਇਸ ਵੇਲੇ ਪੀਐਮ ਫੇਸ ਰਾਹੁਲ ਗਾਂਧੀ ਨੂੰ ਦਿੱਤਾ ਜਾਂਦਾ ਹੈ, ਪਰ ਲੋਕਾਂ ਦੇ ਵਿੱਚ ਰਾਹੁਲ ਗਾਂਧੀ ਦਾ ਉਹ ਵਾਲਾ ਲੈਵਲ ਅਡਾਪਟ ਨਹੀਂ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੇ ਤੁਸੀਂ ਪ੍ਰਿਯੰਕਾ ਗਾਂਧੀ ਆ ਜਾਏ ਤੇ ਹੋ ਸਕਦਾ ਕਿ ਕਾਂਗਰਸ ਅੱਗੇ ਡਿਵੈਲਪ ਕਰ ਸਕੇ। ਇਹ ਹਰ ਇੱਕ ਦੀ ਜਿਹੜੀ ਸੋਚ ਹੈ ਨਾ, ਅਲੱਗ-ਅਲੱਗ ਹੈ। ਮੇਨ ਚੀਜ਼ ਅੱਗੇ ਆ ਜਾਂਦੀ ਹੈ ਆਮ ਆਦਮੀ ਪਾਰਟੀ, ਜੋ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਪਰ ਉਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ, ਇਹਦੇ ਕੋਈ ਸ਼ੱਕ ਨਹੀਂ, ਭਗਵੰਤ ਸਿੰਘ ਮਾਨ ਜੋ ਬਹੁਤ ਵਧੀਆ ਬੋਲਦੇ ਨੇ, ਬਹੁਤ ਵਧੀਆ ਫੈਸਲੇ ਕਰਦੇ ਨੇ, ਪਰ ਉਹਨਾਂ ਨੂੰ ਇੰਪਲੀਮੈਂਟੇਸ਼ਨ ਨਾ ਕੀਤਾ ਜਾਵੇ ਤੇ ਉਹ ਗਲਤ ਗੱਲ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਜਿਹੜਾ ਮਸਲਾ ਉੱਠਦਾ ਹੈ, ਜਿਹੜੇ ਸਾਡੇ ਸੀਐਮ ਮਾਨ ਸਾਹਿਬ ਨੇ, ਉਹਨਾਂ ਨੇ ਪਿੰਡਾਂ ਦੇ ਵਿੱਚ ਪਾਣੀ ਦਿੱਤਾ, ਜਿਹੜਾ ਕਿ ਸੱਤਰ ਸਾਲਾਂ ਦੇ ਪਿਛਲੇ ਕਦੇ ਵੀ ਪਿੰਡਾਂ 'ਚ ਪਾਣੀ ਆਇਆ ਹੀ ਨਹੀਂ।
ਜੀ।
ਇਹ ਕਿ ਪਿੰਡਾਂ ਦੇ ਲੋਕਾਂ ਨੂੰ ਬਿਜਲੀ ਦੀ ਘੱਟ ਵਰਤੋਂ ਕਰਨੀ ਪਈ, ਨਹਿਰੀ ਪਾਣੀ ਰਾਹੀਂ ਹੀ ਸਭ ਕੁਝ ਕੀਤਾ ਗਿਆ।
ਜੀ।
ਉਸ ਤੋਂ ਬਾਅਦ ਅਸੀਂ ਦੇਖੀਏ ਕਿ ਜਿਹੜੀਆਂ ਸਰਕਾਰੀ ਨੌਕਰੀਆਂ ਮਿਲੀਆਂ, ਪੁਲਿਸ ਦੀਆਂ ਨੌਕਰੀਆਂ ਮਿਲੀਆਂ, ਉਹਦੇ ਵਿੱਚ ਰਿਸ਼ਵਤ ਨਹੀਂ ਚੱਲੀ।
ਜੀ ਜੀ।
ਪਰ ਇਹਦੇ ਨਾਲ ਇੱਕ ਚੀਜ਼ ਅਸੀਂ ਹੋਰ ਦੇਖਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਦਿੱਲੀ ਤੋਂ ਹਾਰ ਕੇ ਆਈ ਹੈ, ਉਹਨੇ ਵੀ ਇੱਥੇ ਡੇਰਾ ਜਮਾ ਲਿਆ। ਸਾਡੇ ਪੰਜਾਬ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਦਿੱਲੀ ਦੇ ਆ ਕੇ ਇੱਥੇ ਸਾਡੇ ਬੈਠ ਗਏ ਨੇ ਸਿਰ ਤੇ, ਉਹ ਸਾਡੇ ਪੰਜਾਬ ਨੂੰ ਖਤਮ ਕਰ ਰਹੇ ਨੇ। ਹੁਣ ਇਹਦੇ 'ਚ ਕੀ ਸੱਚਾਈ ਹੈ, ਇਹ ਲੋਕ ਜਾਣਦੇ ਆ। ਅਸੀਂ ਕਿਸੇ ਉੱਤੇ ਕੋਈ ਡਾਇਰੈਕਟ ਉਂਗਲ ਨਹੀਂ ਚੁੱਕ ਸਕਦੇ। ਮਸਲਾ ਆ ਜਾਂਦਾ ਹੁਣ ਤੀਜੀ ਪਾਰਟੀ ਨੂੰ ਅਸੀਂ ਲੈ ਕੇ ਆਈਏ।
ਜੀ।
ਕਾਂਗਰਸ ਹੋ ਗਿਆ, ਆਮ ਆਦਮੀ ਪਾਰਟੀ ਹੋ ਗਈ, ਅਕਾਲੀ ਦਲ ਹੋ ਗਈ, ਚੌਥੀ party sorry BJP. BJP Punjab ਵਿੱਚ ਆਉਣਾ ਚਾਹੁੰਦੀ ਹੈ।
ਪਰ ਬੀਜੇਪੀ ਪੰਜਾਬ ਵਿੱਚ ਕੀ ਮੁੱਦਾ ਲੈ ਕੇ ਆਏਗੀ? ਕਿਆ ਅੱਜ ਤੱਕ ਜਿੱਦਾਂ ਕਾਂਗਰਸ ਨੇ ਕੋਈ ਮਸਲੇ ਹੱਲ ਨਹੀਂ ਕੀਤੇ, ਕਿਆ ਬੀਜੇਪੀ ਮਸਲੇ ਹੱਲ ਕਰਕੇ ਦੇਗੀ? ਕਿਆ ਲੋਕਾਂ ਨੂੰ ਸ਼ੋਰਟੀ ਦੇਗੀ? ਲੋਕਾਂ ਦਾ ਵਿਸ਼ਵਾਸ ਆਪਣੇ ਵਿੱਚ ਅਡਾਪਟ ਕਰਨ ਦੀ ਕੋਸ਼ਿਸ਼ ਕਰੇਗੀ? ਹੁਣ ਪੰਜਾਬ ਦੀ ਜਿਹੜੀ ਇਸ ਵੇਲੇ ਬੀਜੇਪੀ ਦੀ ਟੀਮ ਹੈ, ਉਹ ਪੰਜਾਬ ਵਾਸਤੇ ਨਹੀਂ ਸੋਚ ਰਹੀ। ਉਹ ਸਿਰਫ ਇਹ ਦੇਖਦੀ ਹੈ ਕਿ ਅਸੀਂ ਪੰਜਾਬ ਵਿੱਚ ਆਣਾ ਕਿੱਦਾਂ। ਪਰ ਜਿੰਨੇ ਤੱਕ ਗਰਾਊਂਡ ਰਿਐਲਿਟੀ ਨੂੰ ਲੈ ਕੇ ਨਾ ਚੱਲੀਏ ਅਸੀਂ, ਮੰਨ ਲਓ ਕਿ ਜਿਹੜੇ ਅੱਛੇ ਲੀਡਰ ਨੇ, ਸੌਰੀ, ਉਹਨਾਂ ਨੂੰ ਉਹ ਲੈਵਲ ਦਿੱਤਾ ਹੀ ਨਹੀਂ ਜਾਂਦਾ। ਮੰਨ ਲਓ ਮੈਂ ਇੱਕ ਐਗਜ਼ਾਮਪਲ ਦੇਣਾ, ਪ੍ਰੋਫੈਸਰ ਸੁਰਚਾਂਦ ਨੇ, ਜਿਹੜੇ ਪੰਜਾਬ ਦੇ ਮੀਡੀਆ ਐਡਵਾਈਜ਼ਰ ਵੀ ਨੇ ਬੀਜੇਪੀ ਵੱਲੋਂ, ਠੀਕ ਹੈ, ਜੇ ਬੰਦਾ ਬੀਜੇਪੀ ਵਾਸਤੇ ਇੰਨਾ ਕੰਮ ਕਰਦਾ ਪਿਆ ਤੇ ਉਹਨੂੰ ਇੱਕ ਲੈਵਲ ਮਿਲਣਾ ਚਾਹੀਦਾ ਪੰਜਾਬ ਦੇ ਵਿੱਚ।
ਠੀਕ। ਠੀਕ।
ਕਿਉਂ ਨਹੀਂ ਦੇ ਰਹੀ? ਕਿਆ ਉਹ ਸਿੱਖ ਹੈ ਇਸ ਕਰਕੇ ਨਹੀਂ ਦੇ ਰਹੀ?
ਜੀ।
ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜੇ ਬੀਜੇਪੀ ਆਉਣਾ ਚਾਹੁੰਦੀ ਹੈ ਤੇ ਉਹਨੂੰ ਅੱਛੇ ਚਿਹਰੇ ਸਾਹਮਣੇ ਲਿਆਣੇ ਪੈਣਗੇ। ਅਸੀਂ ਵੀ ਇਹ ਗੱਲ ਸੋਚ ਕੇ ਚੱਲਦੇ ਹਾਂ ਕਿ ਜੇ ਡਬਲ ਇੰਜਨ ਸਰਕਾਰ ਹੋਵੇ, ਕਿ ਸੈਂਟਰ ਵਿੱਚ ਸੇਮ ਸਰਕਾਰ ਹੋਵੇ ਤੇ ਸਟੇਟ ਦੀ ਸੇਮ ਸਰਕਾਰ ਹੈ, ਤੇ ਉਹਦੇ ਬੈਨੀਫਿਟ ਬਹੁਤ ਮਿਲਦੇ ਨੇ। ਪਰ ਉਹ ਚੀਜ਼ਾਂ ਅਡਾਪਟ ਨਹੀਂ ਹੋ ਪਾ ਰਹੀਆਂ ਨੇ ਕਿ ਲੋਕਾਂ ਦੇ ਵਿੱਚ ਜਦੋਂ ਅਸੀਂ ਗਰਾਊਂਡ ਦੇ ਉੱਤੇ ਜਾ ਕੇ ਗੱਲਾਂ ਬਾਤਾਂ ਕਰਦੇ ਹਾਂ ਤੇ ਸਾਨੂੰ ਸੁਣਨ ਨੂੰ ਮਿਲਦਾ ਕਿ ਯਾਰ ਗੱਲ ਤੇ ਉੱਥੇ ਹੀ ਕਿ ਇੱਥੇ ਪੰਜਾਬ ਦੇ ਵਿੱਚ ਬੀਜੇਪੀ ਕਿੱਦਾਂ ਆਏਗੀ। ਕੁਐਸਚਨ ਇੱਕੋ ਹੀ ਹੁੰਦਾ। ਪਰ ਜਦੋਂ ਉਹ ਲੈਵਲ ਹੀ ਨਹੀਂ ਮਿਲੇਗਾ ਸਾਨੂੰ, ਠੀਕ ਹੈ, ਤੇ ਬੀਜੇਪੀ ਕਿੱਥੇ ਸਟੈਂਡ ਕਰਦੀ ਹੈ? ਦੂਜੀ ਗੱਲ, ਆਰਐਸਐਸ, ਪਿੱਛੇ ਰਵਨੀਤ ਬਿੱਟੂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਹਾਂ ਵੀ ਆਰਐਸਐਸ ਨੇ ਕਿਹਾ ਕਿ ਜਿਹੜੇ ਕਨਵਰਸ਼ਨ ਦੇ ਵਿੱਚ ਗਏ ਨੇ, ਜਿਹੜੇ ਧਰਮ ਪਰਿਵਰਤਨ ਕਰਕੇ ਦੂਜੇ ਧਰਮ ਵਿੱਚ ਗਏ ਨੇ, ਉਹਨਾਂ ਨੂੰ ਅਗਲੇ ਅਸੀਂ ਪੰਜ ਸਾਲਾਂ ਦੇ ਵਿੱਚ ਵਾਪਸ ਘਰ ਮੋੜ ਕੇ ਲਿਆਵਾਂਗੇ।
ਜੀ।
ਕਿਆ ਇਹ ਪੋਸੀਬਲ ਹੈ? ਕਿ ਇਹ ਸਿਰਫ ਸਿਆਸਤ ਹੈ? ਇਹ ਸਾਰੀਆਂ ਸੋਚਣ ਵਾਲੀਆਂ ਗੱਲਾਂ ਨੇ।
ਜੇ ਅਸੀਂ ਜੇ ਅਸੀਂ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ?
ਦੇਖੋ, ਇਹਦੇ ਵਿੱਚ ਜਿਹੜੀ ਪੋਸੀਬਿਲਿਟੀ ਅੱਜ ਦੀ ਡੇਟ ਦੇ ਵਿੱਚ ਹੈ, ਉਹ ਗਿਆਨੀ ਹਰਪ੍ਰੀਤ ਵਾਲਾ ਜਿਹੜਾ ਅਕਾਲੀ ਦਲ ਬਣਿਆ, ਉਹਦੇ ਨਾਲ ਪੋਸੀਬਿਲਿਟੀ ਹੋ ਸਕਦੀ ਹੈ। ਪਰ ਇਹਦੇ ਵਿੱਚ ਅਸੀਂ ਕਹੀਏ ਕਿ ਨਹੀਂ ਜੀ, ਬਾਦਲ ਅਕਾਲੀ ਦਲ ਨਾਲ ਗੱਠਜੋੜ, ਉਹ ਬੜੇ ਮੁਸ਼ਕਲ ਹੈ।
ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਸੱਤਾ ਕਿਸ ਦੇ ਹੱਥ ਆਏਗੀ?
ਇਹ ਕੁਐਸਚਨ ਤੇ ਲੋਟਰੀ ਵਾਲਾ ਹੈ, ਠੀਕ ਹੈ, ਲੋਟਰੀ ਕਿਸ ਦੀ ਨਿਕਲੇਗੀ ਇੰਨੀ ਜਲਦ ਇਹ ਕਹਿਣਾ ਹੈ, ਹਾਲੇ ਤੇ ਹੁਣ ਗਰਾਊਂਡ ਬਣਨੀ ਸ਼ੁਰੂ ਹੋਈ ਆ।
ਜੀ ਜੀ।
ਹੁਣ ਸੁਣਨ ਦੇ ਵਿੱਚ ਤੇ ਲੋਕਾਂ ਕੋਲੋਂ ਇਹ ਵੀ ਆਉਂਦਾ ਜੀ ਆਮ ਆਦਮੀ ਪਾਰਟੀ ਦੇ ਦੋ ਟੁ- ਟੁਕੜੇ ਹੋ ਜਾਣੇ ਆ, ਇੱਕ ਆਮ ਆਦਮੀ ਪਾਰਟੀ ਕੇਜਰੀਵਾਲ ਬਣ ਜਾਣੀ ਹੈ, ਇੱਕ ਆਮ ਆਦਮੀ ਪਾਰਟੀ Bhagwantmaan ਬਣ ਜਾਣੀ ਹੈ, ਤੇ ਬੀਜੇਪੀ ਹੋ ਸਕਦਾ ਕਿ Bhagwantmaan ਦੇ ਨਾਲ ਮਿਲ ਕੇ ਪੰਜਾਬ ਦੇ ਇਲੈਕਸ਼ਨ ਲੜੇ। ਜੇ ਹੁਣ ਅਸੀਂ ਦੂਜੇ ਪਾਸੇ ਤਿਕੋਣੀ ਚੀਜ਼ ਦੇਖੀਏ, ਹਰਪ੍ਰੀਤ ਅਕਾਲੀ ਦਲ, ਗਿਆਨੀ ਹਰਪ੍ਰੀਤ ਅਕਾਲੀ ਦਲ, ਆਮ ਆਦਮੀ ਪਾਰਟੀ Bhagwantmaan, ਜੇ ਉਹ ਟੁੱਟ ਜਾਂਦੀ ਹੈ ਤਾਂ ਤੇ ਬੀਜੇਪੀ ਜੇ ਇਕੱਠੇ ਮਿਲ ਕੇ ਲੜਦੇ ਨੇ ਪੰਜਾਬ ਦੀ ਚੋਣਾਂ, ਤੇ ਉਹਦੇ ਪੋਸਿਬਿਲਿਟੀ ਹੈ ਕਿ ਕੁਛ ਨਾ ਕੁਛ ਬੀਜੇਪੀ ਨੂੰ ਦੋ ਚਾਰ ਸੀਟਾਂ ਮਿਲ ਸਕਦੀਆਂ ਨੇ, ਹੋ ਸਕਦਾ ਜ਼ਿਆਦਾ ਵੀ ਮਿਲਣ, ਪਰ ਮੈਂ ਕਿ ਅਸੀਂ ਕਹਿੰਦੇ ਹਾਂ ਹਾਲੇ ਸਟਾਰਟ ਹੋਇਆ ਇਲੈਕਸ਼ਨ ਦੇ ਉੱਤੇ, ਪਰ ਇੰਨੀ ਜਲਦੀ ਕਿਸੇ ਦਾ ਫੈਸਲਾ ਕਰ ਲੈਣਾ ਬੜਾ ਔਖਾ ਹੈ। ਹੋ ਸਕਦਾ ਜ਼ਿਆਦਾ ਵੀ ਆ ਜਾਣ, ਪਰ ਡਿਪੈਂਡ ਕਰਦਾ।
ਜੇ ਪਿੰਡਾਂ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਬਹੁਤ ਸਾਰਾ ਪਿਆਰ ਜਿਹੜਾ ਅਕਾਲੀ ਦਲ ਨੂੰ ਦੇਖਣ ਨੂੰ ਮਿਲ ਰਿਹਾ ਹੈ, ਉਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਪਿਆਰ ਮਿਲਦਾ ਰਿਹਾ, ਪਰ ਜਦੋਂ ਜੋ ਹਾਲਾਤ ਬਣੇ ਨੇ ਪੰਥ ਦੇ, ਉਸ ਤੋਂ ਬਾਅਦ ਅਕਾਲੀ ਦਲ ਬਾਦਲ ਨੂੰ ਬਹੁਤ ਵੱਡੀ ਸੈਟਬੈਕ ਪਹੁੰਚੀ।
ਜੀ ਜੀ ਜੀ।
ਲੋਕਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਹੈ ਕਿ ਜਿਹੜੇ ਪੰਥ ਨੂੰ ਪਿੰਡਾਂ ਦੇ ਵਿੱਚ ਮਨੋਂ ਤਨੋਂ ਮੰਨਿਆ ਜਾਂਦਾ ਹੈ ਕਿ ਸੁਖਬੀਰ ਬਾਦਲ ਨੇ ਉਸ ਨੂੰ ਢਾਹ ਲਗਾਈ ਹੈ, ਜਿਸ ਕਰਕੇ ਉਹਦਾ ਜਿਹੜਾ ਗ੍ਰਾਫ ਹੈ ਨਾ ਉਹ ਘਟਿਆ। ਬਾਕੀ ਇਹ ਜਿਹੜੀਆਂ ਇਲੈਕਸ਼ਨਸ ਨੇ ਇਹਦੇ 'ਚ ਤੇ ਇੰਨੀ ਜਲਦ ਇਹ ਕਹਿ ਦੇਣਾ ਕਿ ਹਾਂਜੀ ਕਿਹੜੀ ਪਾਰਟੀ ਆਏਗੀ, ਉਹ ਗਲਤ ਹੋਏਗਾ।
ਜਿਵੇਂ ਅਸੀਂ ਆਮ ਆਦਮੀ ਦੀ ਗੱਲਬਾਤ ਕਰੀਏ ਤੇ ਆਮ ਆਦਮੀ ਦੇ ਵੱਲੋਂ ਜਿਹੜੇ ਲੋਕਾਂ ਨੂੰ ਜਿਹੜਾ ਬਹੁਤ ਸਾਰੇ ਭਰੋਸੇ ਜਿਹੜੇ ਦਵਾਏ ਗਏ, ਕਿ ਉਹਨਾਂ ਦਾ ਭਰੋਸਾ ਜਿਹੜਾ ਆ ਪੂਰਾ ਕੀਤਾ ਗਿਆ ਹੈ?
ਇਹ ਦੇਖੋ, ਇੱਕ ਹੀ ਤੇ ਪੰਜਾਬ ਦੇ ਵਿੱਚ ਉਸ ਲੈਵਲ ਦੇ ਭਰੋਸੇ ਕੰਪਲੀਟ ਨਹੀਂ ਹੋਏ, ਇਵਨ ਕਾਂਗਰਸ ਦੇ ਟਾਈਮ ਤੇ ਵੀ ਨਹੀਂ ਹੋਏ, ਅਕਾਲੀ ਦੇ ਟਾਈਮ ਦੇ ਉੱਤੇ ਕੁਝ ਹੋਏ ਸੀ, ਪਰ ਇਸ ਵੇਲੇ ਸਾਰਾ ਕੁਝ ਬਿਖਰ ਕੇ ਰਹਿ ਗਿਆ। ਮੇਰਾ ਸਿਰਫ ਕੁਐਸਚਨ ਇਹ ਹੁੰਦਾ, ਸਾਡੇ ਪੰਜਾਬ ਵਾਸਤੇ ਕਿਉਂ ਨਹੀਂ ਸੋਚਦੇ ਪੋਲੀਟੀਸ਼ੀਅਨ, ਸਿਰਫ ਆਪਣੀ ਕੁਰਸੀ ਵਾਸਤੇ ਕਿਉਂ ਸੋਚਦੇ? ਜੇ ਇੱਕ ਪਾਰਟੀ ਚੰਗਾ ਕੰਮ ਕਰ ਜਾਵੇ, ਉਹਨੂੰ ਨੈਕਸਟ ਇਲੈਕਸ਼ਨ ਦੇ ਵਿੱਚ ਕਟੋਰਾ ਫੜ ਕੇ ਭੀਖ ਮੰਗਣ ਦੀ ਲੋੜ ਨਹੀਂ ਪਏਗੀ ਪਬਲਿਕ ਕੋਲੋਂ, ਉਹਨਾਂ ਨੂੰ ਲੋਕਾਂ ਨੇ ਹੱਸ ਕੇ ਹੀ ਅਡਾਪਟ ਕਰ ਲੈਣਾ ਨੈਕਸਟ ਟਾਈਮ ਵਾਸਤੇ।
ਜੀ
ਪਰ ਜਦੋਂ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਗਰਾਊਂਡਸ ਦੇ ਉੱਤੇ, ਡਿਵੈਲਪਮੈਂਟ ਕਿੱਥੇ ਹੈ, ਜੌਬਸ ਕਿੱਥੇ ਨੇ?
ਜੀ।
ਜੇ ਸਾਡਾ ਇਨਫਰਾਸਟ੍ਰਕਚਰ ਜਿਹੜਾ ਪ੍ਰੋਪਰ ਨਹੀਂ ਹੋ ਰਿਹਾ, ਬਾਕੀਆਂ ਸਟੇਟਸ ਦੇਖੋ ਕਿੱਥੇ ਕਿੱਥੇ ਅੱਗੇ ਵਧੀ ਜਾ ਰਹੀਆਂ ਨੇ, ਅਸੀਂ ਪਿੱਛੇ ਪਿੱਛੇ ਜਾਈ ਜਾ ਰਹੇ। ਇੱਕ ਅਸੀਂ ਬਾਰਡਰ ਤੇ ਬੈਠੇ ਆ, ਸਾਨੂੰ ਬਾਰਡਰ ਵਾਲਿਆਂ ਨੂੰ ਵੈਸੇ ਸੈਂਟਰ ਕੋਲੋਂ ਸਪੈਸ਼ਲ ਪੈਕੇਜ ਮਿਲਣੇ ਚਾਹੀਦੇ।
ਪਰ ਉਹ ਵੀ ਨਹੀਂ ਦਿੱਤੇ ਜਾਂਦੇ।
ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜੇ ਗੱਲ ਕਰੀਏ ਅਕਾਲੀ ਦਲ ਦੀ, ਤੇ ਕਿਹੜੇ-ਕਿਹੜੇ ਵਾਅਦੇ ਜਿਹੜੇ ਆ ਅਕਾਲੀ ਦਲ ਦੇ ਵੱਲੋਂ ਵੀ ਪੂਰੇ ਕੀਤੇ ਗਏ ਆ ਔਨ ਉਹਨਾਂ ਦੀ ਸਿਆਸਤ ਦੇ ਵਿੱਚ, ਤੇ ਜੇ ਆਪਾਂ ਆਮ ਆਦਮੀ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਵਾਅਦੇ ਪੂਰੇ ਕੀਤੇ ਗਏ?
ਦੇਖੋ, ਜੇ ਅਕਾਲੀ ਦਲ ਬਾਦਲ ਦੀ ਅਸੀਂ ਗੱਲ ਕਰੀਏ, ਨੋ ਡਾਊਟ ਅਕਾਲੀ ਦਲ ਬਾਦਲ, Sukhbirbadal, ਉਹਨਾਂ ਨੇ ਡਿਵੈਲਪਮੈਂਟ ਅੱਛੀ ਕੀਤੀ ਸੀ, ਸੜਕਾਂ ਬੜੀਆਂ ਸੋਹਣੀਆਂ ਬਣਾਈਆਂ ਸੀ। ਉਹਦੇ ਉਦੋਂ ਕਹਿੰਦੇ ਹੁੰਦੇ ਸੀ ਕਿ ਉੱਥੋਂ ਆ ਕੇ ਮਿਜ਼ਾਈਲ ਵੀ ਡਿੱਗ ਜਾਏ ਤਾਂ ਵੀ ਸੜਕ ਨਹੀਂ ਟੁੱਟਣੀ।
ਜੀ।
ਨਹਿਰ ਦੇ ਵਿੱਚ, ਦਰਿਆ ਵਿੱਚ ਚੱਲਣ ਵਾਲੀ ਬੱਸਾਂ ਵੀ ਚਲਾਤੀਆਂ ਸੀ ਉਹਨਾਂ ਨੇ। ਪਰ ਮੇਨ ਚੀਜ਼ ਇਹ ਕਿ ਸਾਡਾ ਪੰਜਾਬ ਸਟੈਂਡ ਕਿੱਥੇ ਕਰਦਾ। ਪੰਜਾਬ ਦੇ ਵਿੱਚੋਂ ਪੋਲੀਟੀਸ਼ੀਅਨ ਪੈਸਾ ਕੱਢ ਕੇ ਆਪਣੀਆਂ ਜੇਬਾਂ 'ਚ ਕਿਉਂ ਭਰਦੇ ਨੇ? ਲੋਕਾਂ ਨੂੰ ਖੁਸ਼ਹਾਲ ਬਣਾਉਣ ਦੀ ਕਿਉਂ ਨਹੀਂ ਕੋਸ਼ਿਸ਼ ਕਰਦੇ?
ਤੇ ਤੁਸੀਂ ਲੋਕਾਂ ਨੂੰ ਕੀ ਰਾਏ ਦੇਣਾ ਚਾਹੋਗੇ, ਆਮ ਆਦਮੀ ਕਿਹੜੀ ਪਾਰਟੀ ਵਧੀਆ ਹੈ, ਕਿਹੜੀ ਪਾਰਟੀ ਨੂੰ ਤੁਸੀਂ ਵੋਟ ਕਰਨੀ ਹੈ?
ਦੇਖੋ, ਅੱਜ ਕੱਲ੍ਹ ਦਾ ਜਿਹੜਾ ਵੋਟਰ ਹੈ ਨਾ, ਬਹੁਤ ਸਿਆਣਾ ਹੈ।
ਜੀ।
ਉਹਨੂੰ ਸਿਖਾਣਾ ਕਿ ਇਸ ਪਾਰਟੀ ਨੂੰ ਵੋਟ ਦੇ, ਜਦੋਂ ਇਲੈਕਸ਼ਨ ਆਉਂਦੀ ਹੈ ਉਦੋਂ ਵੋਟ ਖਰੀਦੇ ਵੀ ਜਾਂਦੇ ਨੇ। ਪਰ ਅੱਜ ਕੱਲ੍ਹ ਦਾ ਜਿਹੜਾ ਵੋਟਰ ਹੈ ਨਾ, ਸ਼ਰਾਬ ਪੀ ਕੇ, ਸੂਟ ਲੈ ਕੇ, ਪੈਸੇ ਲੈ ਕੇ, ਆਟਾ ਲੈ ਕੇ ਵੀ ਮਰਜ਼ੀ ਆਪਣੀ ਕਰਦਾ।
ਜੀ।
ਪਰ ਇਸ ਚੀਜ਼ ਨੂੰ ਅਸੀਂ ਕਹਿ ਦਈਏ ਕਿ ਹਾਂਜੀ, ਕਿਹੜੀ ਪਾਰਟੀ ਨੂੰ ਵਾਸਤੇ ਅਸੀਂ ਸੋਚਦੇ ਹਾਂ, ਅੱਜ ਦੀ ਡੇਟ ਅਸੀਂ ਕਿਸੇ ਪਾਰਟੀ ਨੂੰ ਸੋਚਿਆ ਨਹੀਂ ਜਾ ਸਕਦਾ। ਮੈਂ ਤਾਂ ਇੱਕੋ ਗੱਲ ਕਹਿੰਦਾ ਕਿ ਪੰਜਾਬ ਵਾਸਤੇ ਕੋਈ ਕਾਲਾ ਕਾਂ ਵੀ ਚੰਗਾ ਸੋਚੇ ਨਾ, ਤੇ ਲੋਕੀ ਉਹਦੇ ਨਾਲ ਚੱਲ ਪੈਂਦੇ ਨੇ। ਪਰ ਜਦੋਂ ਅਸੀਂ ਭੱਜਦੇ ਹਾਂ ਆਪਣੀਆਂ ਕੁਰਸੀਆਂ ਵਾਸਤੇ, ਪੈਸੇ ਵਾਸਤੇ, ਉੱਥੇ ਸਾਡਾ ਪੰਜਾਬ ਬਹੁਤ ਪਿੱਛੇ ਰਹਿ ਜਾਂਦਾ ਹੈ। ਸਾਡੇ ਬੱਚੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਦੇਖੋ ਬੰਗਲੌਰ ਦੇਖ ਲਓ, ਹੋਰ ਕਈ ਸ਼ਹਿਰ ਦੇਖ ਲਓ ਜਿੱਥੇ I T sectors ਕਿੱਥੇ ਦੇ ਕਿੱਥੇ ਚਲੇ ਗਏ।
ਜੀ।
ਸਾਡੇ ਇੱਥੇ ਅੰਮ੍ਰਿਤਸਰ ਨੂੰ ਕਿਹਾ ਜਾਂਦਾ ਹੈ ਸਿਫਤੀ ਦਾ ਘਰ, ਤੇ ਅੱਜ ਦੀ ਡੇਟ ਦੇਖੋ ਕਿ ਜਗ੍ਹਾ ਜਗ੍ਹਾ ਤੇ ਇੰਨਾ ਕੂੜਾ ਪਿਆ। ਪੰਜਾਬ ਦੇ ਵਿੱਚ ਕਿਉਂ ਨਹੀਂ ਇਹਨਾਂ ਨੇ ਜਿਹੜੇ ਪਲਾਂਟਸ ਲਗਾਉਂਦੇ ਕੂੜੇ ਨੂੰ ਕਨਵਰਟ ਕਰਨ ਵਾਸਤੇ? ਬਾਈ ਡਿਸਟ੍ਰਿਕਟਸ ਨੇ ਪੰਜਾਬ ਦੇ ਵਿੱਚ। ਅਸੀਂ ਕਹਿੰਦੇ ਕਿ ਚਲੋ ਬਾਈ ਨਾ ਲਗਾਓ, ਠੀਕ ਹੈ, ਅੱਠ ਦਸ ਹੀ ਲਗਾਓ, ਸਟਾਰਟ ਤੇ ਕਰੋ।
ਜੀ।
ਜਿਹੜਾ ਕੂੜਿਆਂ ਦੇ ਪਹਾੜ ਬਣੀ ਜਾ ਰਹੇ ਨੇ, ਜਿਹੜੀ ਬਿਮਾਰੀ ਇੰਨੀ ਫੈਲਦੀ ਹੈ ਕੂੜੇ ਤੋਂ, ਤੇ ਉਹਨੂੰ ਕਿਉਂ ਨਹੀਂ ਸਾਂਭਿਆ ਜਾਂਦਾ? ਉਹਨੂੰ ਪ੍ਰਯੋਗ ਵਿੱਚ ਯੋਗ ਵਿੱਚ ਲਿਆ ਕੇ ਉਹਨੂੰ ਕਨਵਰਟ ਕਰਕੇ ਕਿਉਂ ਨਹੀਂ ਉਹਨੂੰ ਪੈਸੇ ਦੀ ਕਮਾਈ ਕੀਤੀ ਜਾਂਦੀ?
ਡਾਕਟਰ ਸਿੰਘ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you Mandeep ji.
ਤੇ ਤੁਸੀਂ ਦੇਖ ਰਹੇ ਹੋ Punjab Bharat Times, cameraman Sahil Gupta ਦੇ ਨਾਲ ਮੈਂ ਮਨਦੀਪ ਕੌਰ।